ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਰਾਗ ਮਹਿਲਾ ਚੌਥਾ, ਘਰ ਦੂਜਾ, ਛੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਗੁਰੂ ਰਾਮਦਾਸ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਵਿਆਹ ਦੇ ਸੰਬੰਧ ਵਿੱਚ ਅਕਸਰ ਗਾਇਆ ਜਾਣ ਵਾਲਾ ਸ਼ਬਦ, ਜੋ ਕਿ ਹਰ ਸਟੇਜ ਤੇ ਆਪ ਜੀ ਨੂੰ ਸੁਣਨ ਨੂੰ ਮਿਲਦਾ ਹੈ। ਤੇ ਇਸ ਸ਼ਬਦ ਨੂੰ ਭਾਈ ਹਰਜਿੰਦਰ ਸਿੰਘ ਸ੍ਰੀਨਗਰ ਵਾਲਿਆਂ ਦੀ ਧੁਨ ਤੇ ਆਪਾਂ ਸਿੱਖਣ ਜਾ ਰਹੇ ਹਾਂ। Viah Hoa Mere Babula, Viah Hoa Mere Babla, ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ। Viah Hoa Mere Babula, Viah Hoa Mere Babla. ਅਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬਲਾਇਆ, ਗੁਰ ਗਿਆਨ ਪ੍ਰਚੰਡ ਬਲਾਇਆ। Viah Hoa Mere Babla, Viah Hoa Mere Babla. ਤੇ ਹੁਣ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਸਿੱਖਾਂਗੇ ਤੇ ਦੇਖਾਂਗੇ ਅਗਲੇ ਅੰਤਰੇ ਕੱਲੇ ਕੱਲੇ ਸੁਰ ਤੇ। ਪਹਿਲਾਂ ਸਥਾਈ। Viah Hoa Mere Babula, Viah Hoa Mere Babula, Viah Hoa Mere Babula, Viah Hoa Mere Babla. ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ, ਗੁਰਮੁਖੇ ਹਰਿ ਪਾਇਆ। Viah Hoa Mere Babla, Viah Hoa Mere Babula. ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਪ੍ਰਚੰਡ ਬਲਾਇਆ। ਇਸ ਪੰਕਤੀ ਨੂੰ ਆਪਾਂ ਜਿਵੇਂ ਸਰਵਣ ਕੀਤਾ ਸੀ, ਅਗਲੇ ਅੰਤਰੇ ਸੇਮ ਇਸੇ ਤਰੀਕੇ ਨਾਲ ਹਨ ਤੇ ਆਪਾਂ ਅਗਲੇ ਅੰਤਰੇ ਨੂੰ, ਜੋ ਕਿ ਦੋ ਪੰਕਤੀਆਂ ਨਾਲ ਲਿਆ ਜਾਣਾ ਹੈ, ਗਾਇਨ ਕਰਦੇ ਹਾਂ ਕੱਲੇ ਕੱਲੇ ਸੁਰ ਤੇ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ। ਹਲਕਾ ਜਿਹਾ ਇਸ ਸੁਰ ਦਾ ਟੱਚ ਜੇ ਲੈ ਸਕੋ ਤਾਂ ਬਹੁਤ ਅੱਛਾ ਲੱਗੇਗਾ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਧਾ। ਇਸ ਤੋਂ ਬਾਅਦ ਖਾਲੀ ਸਪੇਸ ਹੈ। ਹਰ ਰਤਨ ਪਦਾਰਥ ਲਾਧਾ, ਹਰ ਰਤਨ ਪਦਾਰਥ ਲਾਧਾ। ਸੇਮ ਇਸੇ ਟਿਊਨ ਤੇ। ਹਉ ਮੈਂ ਰੋਗ ਗਿਆ ਦੁਖ ਲਾਥਾ, ਹਉ ਮੈਂ ਰੋਗ ਗਿਆ ਦੁਖ ਲਾਥਾ, ਆਪ ਆਪੈ ਗੁਰਮਤਿ ਖਾਧਾ, ਆਪ ਆਪੈ ਗੁਰਮਤਿ ਖਾਧਾ। ਫਿਰ ਸੇਮ ਇਸੇ ਤਰੀਕੇ ਦੀ ਪੰਕਤੀ ਹੈ। ਅਗਲੇ ਅੰਤਰੇ ਵੀ ਦੋ ਪੰਕਤੀਆਂ ਜੋ ਹਨ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੈ ਨਾ ਜਾਇਆ, ਨਾ ਕਦੇ ਮਰੈ ਨਾ ਜਾਇਆ। Viah Hoa Mere Babula, ਗੁਰਮੁਖੇ ਹਰ ਪਾਇਆ, ਗੁਰਮੁਖੇ ਹਰ ਪਾਇਆ। ਗੁਰਮੁਖੇ ਹਰ ਪਾਇਆ। Viah Hoa Mere Babula. ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਅੰਤਰੇ ਵਜੋਂ ਮੈਂ ਚਾਰੋਂ ਪੰਕਤੀਆਂ ਇੱਕਸਾਰ ਇੱਕੋ ਵਾਰ ਗਾਇਨ ਕਰ ਦਿੱਤੀਆਂ ਹਨ। ਦੋ ਦੋ ਪੰਕਤੀਆਂ ਦਾ ਆਪ ਜੀ ਨੇ ਅੰਤਰਾ ਲੈਣਾ ਹੈ ਤੇ ਦੋ ਪੰਕਤੀਆਂ ਗਾਇਨ ਕਰਕੇ ਆਪ ਜੀ ਨੇ ਸਥਾਈ ਗਾਇਨ ਕਰ ਲੈਣਾ ਹੈ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।